ਆਪ ਜੀ ਦੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਗਿਆ ਇੱਕ ਸ਼ਬਦ ਹੈ, ਉਸ ਵਿੱਚੋਂ ਦੋ ਪੰਕਤੀਆਂ ਸਾਂਝੀਆਂ ਕੀਤੀਆਂ ਸਨ ਮੰਗਲਾਚਰਨ ਦੇ ਰੂਪ ਦੇ ਵਿੱਚ। ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ, ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਹੇ ਮਨੁੱਖ, ਹੇ ਇਨਸਾਨ, ਜਿਹੜੀ ਤੇਰੀ ਪ੍ਰੀਤ ਹੈ ਨਾ, ਉਹ ਅਕਾਲ ਪੁਰਖ ਦੇ ਨਾਲ ਐਸੀ ਹੋਣੀ ਚਾਹੀਦੀ ਹੈ ਜਿਵੇਂ ਜਲ ਦੇ ਨਾਲ, ਪਾਣੀ ਦੇ ਨਾਲ ਮੱਛੀ ਦੀ ਪ੍ਰੀਤ ਹੈ। ਜਿਵੇਂ ਇੱਕ ਮਛਲੀ ਪਾਣੀ ਤੋਂ ਬਿਨਾਂ ਨਹੀਂ ਨਾ ਰਹਿ ਸਕਦੀ, ਜਲ ਤੋਂ ਬਿਨਾਂ ਨਹੀਂ ਨਾ ਰਹਿ ਸਕਦੀ, ਇਹੋ ਜਿਹਾ ਤੇਰਾ ਜੀਵਨ ਹੋਣਾ ਚਾਹੀਦਾ ਹੈ। ਤੇ ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਬਾਣੀ ਦੇ ਵਿੱਚ ਫਰਮਾਉਣਾ ਕਰਦੇ ਨੇ, ਜਿਹੜੀ ਮੱਛੀ ਹੈ ਨਾ, ਜਦੋਂ ਜਲ ਦੇ ਵਿੱਚੋਂ ਬਾਹਰ ਕੱਢ ਦਿਆਂਗੇ, ਪਾਣੀ ਦੇ ਵਿੱਚੋਂ ਬਾਹਰ ਕੱਢ ਦਿਆਂਗੇ, ਉਹ ਤੜਫਣ ਲੱਗ ਜਾਏਗੀ। ਜਦੋਂ ਉਹ ਤੜਫਦੀ ਹੈ ਤਾਂ ਉਹ ਪਾਣੀ ਮੰਗਦੀ ਹੈ, ਜਲ ਮੰਗਦੀ ਹੈ, ਮੈਨੂੰ ਜਲ ਦਿਓ, ਪਾਣੀ ਦਿਓ, ਮੈਂ ਜਿਉਣਾ ਚਾਹੁੰਦੀ ਹਾਂ। ਗੁਰੂ ਰਵਿਦਾਸ ਪਾਤਸ਼ਾਹ ਕਹਿੰਦੇ, ਉਹ ਜਿਹੜੀ ਮੱਛੀ ਹੈ ਜਲ ਦੇ ਵਿੱਚੋਂ ਜਦੋਂ ਬਾਹਰ ਕੱਢਦੇ ਹਾਂ ਤਾਂ ਉਹ ਤੜਫਦੀ ਹੈ, ਤੜਫਦੀ ਤੜਫਦੀ ਮਰ ਜਾਂਦੀ ਹੈ। ਇੱਥੇ ਹੀ ਬਸ ਨਹੀਂ, ਕਹਿੰਦੇ ਮਰਨ ਤੋਂ ਬਾਅਦ ਵੀ ਉਹ ਪਾਣੀ ਪਾਣੀ ਨੂੰ ਤਰਸਦੀ ਹੈ ਕਿ ਮੈਨੂੰ ਪਾਣੀ ਚਾਹੀਦਾ ਹੈ। ਜਿਉਂਦੇ ਨੇ ਤਾਂ ਪਾਣੀ ਮੰਗਣਾ ਹੀ ਮੰਗਣਾ ਹੈ, ਕਿਉਂਕਿ ਉਹਦਾ ਜੀਵਨ ਹੈ। ਮੇਰੇ ਗੁਰਦੇਵ ਪਿਤਾ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਭਾਈ ਮੱਛੀ ਵਾਂਗ ਰੱਬ ਦੇ ਨਾਲ ਪ੍ਰੀਤ ਪਾ, ਜਿਹੜੀ ਮਰਨ ਤੋਂ ਬਾਅਦ ਵੀ ਕਹਿ ਰਹੀ ਹੈ ਵੀ ਮੈਨੂੰ ਪਾਣੀ ਚਾਹੀਦਾ, ਜਲ ਚਾਹੀਦਾ। ਇੱਕ ਸਿੱਖ ਦੀ ਆਪਣੇ ਗੁਰੂ ਨਾਲ ਐਸੀ ਪ੍ਰੀਤ ਚਾਹੀਦੀ ਹੈ। ਕੀ ਕਹਿੰਦੇ ਨੇ ਬਾਣੀ ਦੇ ਵਿੱਚ? ਮੀਨ ਪਕਰ ਫਾਂਕਿਓ, ਮੀਨ ਦਾ ਅਰਥ ਹੈ ਮੱਛੀ। ਮੀਨ ਪਕਰ ਫਾਂਕਿਓ, ਮੱਛੀ ਨੂੰ ਫੜਨਾ, ਫਾਂਕਿਓ ਦਾ ਅਰਥ ਹੈ ਫੜਨਾ। ਅਰ ਕਾਟਿਓ, ਫਿਰ ਉਹ ਮੱਛੀ ਨੂੰ ਫੜ ਕੇ ਕੱਟਣਾ। ਰਾਂਧ ਕੀਓ ਬਹੁ ਬਾਨੀ, ਕਹਿੰਦੇ ਮੱਛੀ ਖਾਣ ਵਾਲੇ ਮੱਛੀ ਨੂੰ ਫੜ ਕੇ ਲੈ ਕੇ ਆਉਂਦੇ ਨੇ, ਉਹਨੂੰ ਕੱਟਦੇ ਨੇ, ਧੋਂਦੇ ਨੇ, ਸਵਾਰਦੇ ਨੇ, ਜਿਵੇਂ ਸਬਜ਼ੀ ਕੱਟਦੇ ਆ ਨਾ, ਇਸ ਤਰ੍ਹਾਂ ਕੱਟ ਲੈਂਦੇ ਨੇ। ਰਾਂਧ ਕੀਓ ਬਹੁ ਬਾਨੀ, ਰਿੰਨ੍ਹਦੇ ਨੇ ਬੜੇ ਤਰੀਕਿਆਂ ਦੇ ਨਾਲ, ਮੱਛੀ ਨੂੰ ਬਣਾ ਲੈਂਦੇ ਨੇ ਉਹ। ਖੰਡ ਖੰਡ ਕਰ ਭੋਜਨ ਕੀਨੋ, ਜਿਹੜਾ ਮੱਛੀ ਖਾਣ ਵਾਲਾ ਮਨੁੱਖ ਹੈ ਨਾ, ਫਿਰ ਖੰਡ ਖੰਡ ਕਰਕੇ, ਭਾਵ ਚਿੱਬ ਚਿੱਬ ਕੇ, ਚੱਥ ਚਿੱਥ ਕੇ ਉਹਨੂੰ ਖਾਂਦਾ ਹੈ। ਤਉ ਨਾ ਬਿਸਰਿਓ ਪਾਣੀ। ਗੁਰੂ ਰਵਿਦਾਸ ਮਹਾਰਾਜ ਇੱਥੇ ਮੱਛੀ ਦੀ ਅਤੇ ਜਲ ਦੀ ਪ੍ਰੀਤ ਕਹਿੰਦੇ ਨੇ। ਜਿਵੇਂ ਆਪਾਂ ਕਹਿੰਦੇ ਆ ਨਾ, ਸਤਿਗੁਰਾਂ ਦੀ ਬਾਣੀ ਵਿੱਚ ਆਉਂਦਾ, ਜਲ ਬਿਹੂਨ ਮੱਛਲੀ ਤੜਫੜਾਏ। ਜਦੋਂ ਜਲ ਦੇ ਵਿੱਚੋਂ ਮੱਛੀ ਨੂੰ ਬਾਹਰ ਕੱਢੋਗੇ, ਮੱਛੀ ਤੜਫਦੀ ਹੈ। ਤੇ ਗੁਰੂ ਪਿਆਰਿਓ, ਜਦੋਂ ਮਰ ਜਾਂਦੀ ਹੈ ਨਾ ਮੱਛੀ, ਫੇਰ ਵੀ ਉਹ ਤੜਫਦੀ ਹੈ ਕਿ ਮੈਨੂੰ ਪਾਣੀ ਚਾਹੀਦਾ। ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਗੱਲ ਸੁਣੋ ਦੁਨੀਆ ਦੇ ਲੋਕੋ, ਜੇ ਰੱਬ ਨਾਲ ਪ੍ਰੀਤ ਪਾਉਣੀ ਆ ਤਾਂ ਐਸੀ ਪਾਓ ਜਿਵੇਂ ਇੱਕ ਮੱਛੀ ਦੀ ਹੈ। ਮੱਛੀ ਨੂੰ ਲੋਕ ਫੜ ਕੇ ਲੈ ਕੇ ਆਉਂਦੇ ਨੇ ਜਾਂ ਖਰੀਦ ਕੇ ਲੈ ਕੇ ਆਉਂਦੇ ਨੇ, ਫਿਰ ਉਹ ਮੱਛੀ ਨੂੰ ਧੋਂਦੇ ਨੇ, ਸਵਾਰਦੇ ਨੇ, ਕੱਟ ਦਿੰਦੇ ਨੇ, ਫਿਰ ਉਸ ਤੋਂ ਬਾਅਦ ਉਹਨੂੰ ਬਣਾਉਂਦੇ ਨੇ ਤੇ ਫਿਰ ਉਹਨੂੰ ਚਿੱਥ ਚਿੱਥ ਕੇ ਖਾਂਦੇ ਨੇ। ਤੇ ਜਿਹੜਾ ਮਨੁੱਖ ਮੱਛੀ ਖਾਂਦਾ ਹੈ, ਉਹਨੂੰ ਅੱਧੀ ਰਾਤ ਨੂੰ ਵੀ ਪਿਆਸ ਲੱਗਦੀ ਹੈ, ਕਿਉਂਕਿ ਜਿਹੜੀ ਅੰਦਰ ਮੱਛੀ ਹੈ ਨਾ ਪੇਟ ਦੇ ਵਿੱਚ ਗਈ ਹੋਈ, ਉਹ ਫਿਰ ਵੀ ਕਹਿੰਦੀ ਹੈ ਮੈਨੂੰ ਪਾਣੀ ਚਾਹੀਦਾ। ਆਖੋ ਸਤਨਾਮ। ਤੇ ਜਿਹੜਾ ਮੱਛੀ ਖਾਣ ਵਾਲਾ ਮਨੁੱਖ ਹੈ ਨਾ, ਫਿਰ ਅੱਧੀ ਰਾਤ ਨੂੰ ਵੀ ਉੱਠ ਕੇ ਪਾਣੀ ਪੀਂਦਾ। ਉਹ ਪਿਆਸ ਕਿਹਨੂੰ ਲੱਗਦੀ ਹੈ? ਬੰਦੇ ਨੂੰ। ਪਰ ਅਸਲ ਦੇ ਵਿੱਚ ਉਹ ਬੰਦਾ ਨਹੀਂ, ਉਹਦੇ ਅੰਦਰ ਜਿਹੜੀ ਮੱਛੀ ਹੈ ਨਾ ਢਿੱਡ ਵਿੱਚ ਗਈ ਹੋਈ, ਉਹ ਪਾਣੀ ਮੰਗ ਰਹੀ ਹੈ। ਦੇਖੋ, ਜਿਉਂਦੇ ਜੀ ਤਾਂ ਮੱਛੀ ਨੇ ਪਾਣੀ ਵਿੱਚ ਰਹਿਣਾ ਹੀ ਹੈ, ਪਾਣੀ ਮੰਗਣਾ ਹੀ ਹੈ। ਤੇ ਗੁਰੂ ਪਿਆਰਿਓ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮਰਨ ਤੋਂ ਬਾਅਦ ਉਹ ਜਿਹੜੀ ਮਛਲੀ ਹੈ ਜਾਂ ਮੱਛੀ ਹੈ, ਫਿਰ ਵੀ ਜਲ ਦੀ ਪੁਕਾਰ ਕਰਦੀ ਹੈ, ਫਿਰ ਵੀ ਕਹਿੰਦੀ ਹੈ ਮੈਨੂੰ ਪਾਣੀ ਚਾਹੀਦਾ। ਮਨੁੱਖ ਦੇ ਪੇਟ ਦੇ ਵਿੱਚ ਜਾ ਕੇ ਵੀ ਦੇਖੋ, ਉਹ ਜਲ ਮੰਗਦੀ ਹੈ, ਪਾਣੀ ਮੰਗਦੀ ਹੈ, ਉਹ ਪਾਣੀ ਤੋਂ ਵਿਛੜਨਾ ਨਹੀਂ ਚਾਹੁੰਦੀ। ਇਸੇ ਕਰਕੇ ਉਹਦੀ ਪ੍ਰੀਤ ਪਾਣੀ ਦੇ ਨਾਲ ਲੱਗੀ ਹੋਈ ਹੈ। ਓਏ ਗੁਰੂ ਦਿਆ ਸਿੱਖਾ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਿਵੇਂ ਉਹ ਮੱਛੀ ਦੀ ਪਾਣੀ ਦੇ ਨਾਲ ਪ੍ਰੀਤ ਹੈ, ਤੇਰੀ ਪ੍ਰੀਤ ਬਾਣੀ ਦੇ ਨਾਲ ਚਾਹੀਦੀ ਹੈ। ਆਖੋ ਸਤਨਾਮ। ਤੇ ਸਾਡੀ ਪ੍ਰੀਤ ਨਹੀਂ ਲੱਗੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਦੋਂ ਬਾਣੀ ਪੜ੍ਹਦੇ ਆ ਨਾ, ਸਤਿਗੁਰ ਤਾਂ ਬੜੇ ਸੌਖੇ ਤਰੀਕੇ ਨਾਲ ਬੜੀ ਕਮਾਲ ਦੀਆਂ ਉਦਾਹਰਨਾਂ ਦੇ ਕੇ ਸਾਨੂੰ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ ਜੇ ਪ੍ਰੀਤ ਹੋਣੀ ਚਾਹੀਦੀ ਹੈ ਭਾਈ, ਇਹ ਮੱਛੀ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਮਹਾਰਾਜ ਹੋਰ ਵੀ ਉਦਾਹਰਨਾਂ ਦਿੰਦੇ ਨੇ। ਇੱਕ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਅੰਕ ਨੰਬਰ ਛੇ ਸੌ ਅਠਵੰਜਾ ਹੈ, ਤੁਸੀਂ ਪੜ੍ਹ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਕੀ ਕਹਿੰਦੇ ਨੇ ਗੁਰੂਆਂ ਦੇ ਗੁਰੂ ਰਵਿਦਾਸ ਮਹਾਰਾਜ? ਕਹਿੰਦੇ ਜੇ ਰੱਬ ਨਾਲ ਦੁਨੀਆ ਦੇ ਲੋਕੋ ਪ੍ਰੀਤ ਕਰਨੀ ਹੈ ਤਾਂ ਐਸੀ ਕਰੋ। ਕੈਸੀ? ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਪਹਿਲੀ ਪੰਕਤੀ ਵਿੱਚ ਗੁਰੂ ਰਵਿਦਾਸ ਪਾਤਸ਼ਾਹ ਕਹਿੰਦੇ ਨੇ, ਜੋ ਤੁਮ ਗਿਰਵਰ, ਹੇ ਰੱਬਾ ਜੇ ਤੂੰ ਗਿਰਵਰ ਬਣ ਜਾਏ। ਗਿਰਵਰ ਦਾ ਅਰਥ ਹੈ ਸੋਹਣਾ ਪਹਾੜ। ਜੇ ਤੂੰ ਪਹਾੜ ਬਣ ਜਾਏ ਮੇਰੇ ਅਕਾਲ ਪੁਰਖ ਵਾਹਿਗੁਰੂ, ਤਾਂ ਮੈਂ ਮੋਰ ਬਣ ਜਾਵਾਂਗਾ। ਆਪਾਂ ਵੇਖਦੇ ਹਾਂ ਨਾ, ਹੁਣ ਤਾਂ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਜਿਹੜੇ ਮੋਰ ਨੇ ਨਾ ਉਹ ਜ਼ਿਆਦਾਤਰ ਪਹਾੜਾਂ 'ਤੇ ਜਾ ਕੇ ਪੈਲਾਂ ਪਾਉਂਦੇ ਨੇ, ਨੱਚਦੇ ਨੇ, ਟੱਪਦੇ ਨੇ। ਮੋਰਾਂ ਨੂੰ ਪਹਾੜ ਵਧੀਆ ਲੱਗਦੇ ਨੇ। ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਰੱਬਾ ਜੇ ਤੂੰ ਪਹਾੜ ਵੀ ਬਣ ਜਾਏ ਨਾ, ਤਾਂ ਮੈਂ ਮੋਰ ਬਣ ਕੇ ਪੈਲਾਂ ਪਾਵਾਂਗਾ। ਆਖੋ ਸਤਨਾਮ। ਐਸੀ ਪ੍ਰੀਤ ਚਾਹੀਦੀ ਹੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਿਵੇਂ ਮੋਰ ਤੇ ਪਹਾੜ ਦੀ ਹੈ। ਅਗਲੀ ਉਦਾਹਰਨ ਦਿੰਦੇ ਨੇ, ਜੋ ਤੁਮ ਚੰਦ, ਹੇ ਰੱਬਾ ਜੇ ਤੂੰ ਚੰਦ ਬਣ ਜਾਵੇਂ ਨਾ, ਚੰਦਰਮਾ ਬਣ ਜਾਵੇਂ, ਤੇ ਮੈਂ ਚਕੋਰ ਬਣ ਜਾਵਾਂਗਾ। ਚਕੋਰ ਇੱਕ ਜੀਵ ਹੈ, ਦੇਖਿਆ ਤਾਂ ਹੈ ਨਹੀਂ ਆਪਾਂ, ਸੁਣਿਆ ਹੈ ਉਸ ਦਾ ਨਾਮ। ਜਿਹੜੀ ਚਕੋਰ ਹੈ ਕਹਿੰਦੀ ਉਹਦੀ ਚੰਦਰਮਾ ਨਾਲ ਬੜੀ ਪ੍ਰੀਤ ਹੈ। ਦਿਨੇ ਸੂਰਜ ਚੜ੍ਹਦਾ, ਰਾਤ ਨੂੰ ਚੰਦਰਮਾ ਚੜ੍ਹਦਾ। ਜਿਉਂ ਹੀ ਚੰਦਰਮਾ ਚੜ੍ਹਦਾ ਨਾ, ਉਹ ਜਿਹੜਾ ਚਕੋਰ ਨਾਮ ਦਾ ਜੀਵ ਹੈ ਉਹ ਚੰਦਰਮਾ ਨੂੰ ਵੇਖਣਾ ਸ਼ੁਰੂ ਕਰ ਦਿੰਦਾ। ਸਾਰੀ ਰਾਤ ਆਪਾਂ ਵੇਖਦੇ ਹਾਂ ਚੰਦਰਮਾ ਚੜ੍ਹਿਆ ਰਹਿੰਦਾ। ਚੰਦਰਮਾ ਜਦੋਂ ਚੜ੍ਹਦਾ ਹੈ ਉਦੋਂ ਤੋਂ ਹੀ ਉਹ ਚਕੋਰ ਵੇਖਣਾ ਸ਼ੁਰੂ ਕਰ ਦਿੰਦੀ ਹੈ। ਤੇ ਜਦੋਂ ਚਕੋਰ ਚੰਦਰਮਾ ਨੂੰ ਵੇਖਣਾ ਸ਼ੁਰੂ ਕਰ ਦਿੰਦੀ ਹੈ ਨਾ, ਜਿਵੇਂ ਜਿਵੇਂ ਆਪਾਂ ਦੇਖਦੇ ਹਾਂ ਨਾ ਧਰਤੀ ਘੁੰਮਦੀ ਹੈ, ਚੰਦਰਮਾ ਆਪਾਂ ਨੂੰ ਲੱਗਦਾ ਵੀ ਚੰਦਰਮਾ ਘੁੰਮਦਾ, ਪਰ ਜਿਵੇਂ ਜਿਵੇਂ ਚੰਦਰਮਾ ਘੁੰਮਦਾ ਹੈ ਉਵੇਂ ਉਵੇਂ ਉਹ ਜਿਹੜੀ ਚਕੋਰ ਹੈ ਆਪ ਉਸੇ ਜਗ੍ਹਾ 'ਤੇ ਰਹਿੰਦੀ ਹੈ, ਆਪਣੀ ਗਰਦਨ ਘੁਮਾਈ ਜਾਂਦੀ ਹੈ। ਇੰਨੀ ਪ੍ਰੀਤ ਹੈ ਚੰਦਰਮਾ ਦੇ ਨਾਲ, ਉਹ ਗਰਦਨ ਘੁਮਾਉਂਦੀ ਘੁਮਾਉਂਦੀ ਦੀ ਗਰਦਨ ਹੀ ਟੁੱਟ ਜਾਂਦੀ ਹੈ, ਮੌਤ ਹੀ ਹੋ ਜਾਂਦੀ ਹੈ, ਪਰ ਚੰਦਰਮਾ ਦੇ ਨਾਲੋਂ ਪ੍ਰੀਤ ਨਹੀਂ ਤੋੜਦੀ। ਆਖੋ ਸਤਨਾਮ। ਐਸੀ ਪ੍ਰੀਤ ਹੋਣੀ ਚਾਹੀਦੀ ਹੈ ਤੇਰੀ ਰੱਬ ਦੇ ਨਾਲ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਰੱਬ ਲਈ ਆਪਣਾ ਸਾਰਾ ਜੀਵਨ ਅਰਪਣ ਕਰ ਦਵੇਂ, ਭਾਵੇਂ ਜਾਨ ਹੀ ਅਖੀਰ ਦੇ ਵਿੱਚ ਕਿਉਂ ਨਾ ਨਿਕਲ ਜਾਵੇ, ਰੱਬ ਦਾ ਦਰ ਨਹੀਂ ਛੱਡਣਾ ਚਾਹੀਦਾ। ਅਸੀਂ ਤਾਂ ਗੁਰੂ ਰਵਿਦਾਸ ਮਹਾਰਾਜ ਦਾ ਦਰ ਛੱਡ ਦਿੱਤਾ। ਉਹ ਗੁਰੂ ਰਵਿਦਾਸ ਮਾਤਾ ਕਲਸਾਂ ਦਾ ਲਾਡਲਾ, ਜਿਨ੍ਹਾਂ ਨੇ ਸਾਡੀ ਖਾਤਰ ਮਨੂਵਾਦ ਦੇ ਨਾਲ ਟੱਕਰ ਲਈ, ਬ੍ਰਾਹਮਣਵਾਦ ਦੇ ਨਾਲ ਟੱਕਰ ਲਈ। ਆਪਾਂ ਕਹਿੰਦੇ ਆ ਨਾ, ਪਾਣੀ ਦੇ ਵਿੱਚ ਰਹਿ ਕੇ ਕਦੇ ਮਗਰਮੱਛ ਨਾਲ ਵੈਰ ਨਹੀਂ ਪਾਈਦਾ, ਬੜਾ ਮਹਿੰਗਾ ਪੈਂਦਾ। ਓਏ ਗੁਰੂ ਰਵਿਦਾਸ ਮਹਾਰਾਜ ਨੂੰ ਜਿਨ੍ਹਾਂ ਨੂੰ ਲੋਕੀ ਸ਼ੂਦਰ ਆਖਦੇ ਸੀ, ਦਲਿਤ ਆਖਦੇ ਸੀ, ਗਰੀਬ ਆਖਦੇ ਸੀ, ਉਹਨਾਂ ਦਾ ਜਨਮ ਹੀ ਗੁਰੂ ਪਿਆਰਿਓ, ਉੱਤਰ ਪ੍ਰਦੇਸ਼ ਦੀ ਧਰਤੀ ਬਨਾਰਸ ਦੇ ਵਿੱਚ ਹੋਇਆ ਤੇ ਉਸ ਸਮੇਂ ਉਹ ਬ੍ਰਾਹਮਣਾਂ ਦਾ ਗੜ੍ਹ ਸੀ, ਜਿਹੜੇ ਆਪਣੇ ਆਪ ਨੂੰ ਉੱਚੀਆਂ ਜਾਤਾਂ ਦੇ ਦੱਸਦੇ ਸੀ ਤੇ ਗੁਰੂ ਰਵਿਦਾਸ ਮਹਾਰਾਜ ਨੂੰ ਨੀਵੀਂ ਜਾਤਾਂ ਦੇ। ਪਰ ਜਿਵੇਂ ਇੱਕ ਜਲ ਦੇ ਵਿੱਚ ਰਹਿ ਕੇ ਮਗਰਮੱਛ ਦੇ ਨਾਲ ਵੈਰ ਪਾ ਲੈਂਦਾ ਨਾ, ਇਸੇ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਦੇ ਜਿਹੜੇ ਜਾਤੀਵਾਦੀ ਬ੍ਰਾਹਮਣ ਲੋਕ ਸਨ, ਉਹਨਾਂ ਦੇ ਨਾਲ ਟੱਕਰ ਲਈ। ਉਹ ਗੁਰੂ ਰਵਿਦਾਸ ਮਹਾਰਾਜ ਜਿਨ੍ਹਾਂ ਨੇ ਸਾਨੂੰ ਬੇਗਮਪੁਰਾ ਬਣਾ ਕੇ ਦਿੱਤਾ, ਨਹੀਂ ਤਾਂ ਸਾਨੂੰ ਕੋਈ ਪੁੱਛਦਾ ਨਹੀਂ ਸੀ। ਅਜੇ ਕਾਵਾਂ ਕੁੱਤਿਆਂ ਗਧਿਆਂ ਨੂੰ ਤਾਂ ਲੋਕ ਪੁੱਛ ਲੈਂਦੇ ਸੀ, ਸਾਡੇ ਲੋਕਾਂ ਦੀ ਹਾਲਤ ਤਾਂ ਉਸ ਤੋਂ ਵੀ ਭੈੜੀ ਸੀ। ਜੇ ਸਾਡੀ ਹਾਲਤ ਸਵਾਰੀ ਹੈ ਤਾਂ ਉਸ ਸਮੇਂ ਮਾਂ ਕਲਸਾਂ ਦੇ ਪੁੱਤ ਗੁਰੂ ਰਵਿਦਾਸ ਨੇ ਸਵਾਰੀ ਹੈ। ਅਸੀਂ ਤਾਂ ਗੁਰੂ ਰਵਿਦਾਸ ਮਹਾਰਾਜ ਦੇ ਦਰ ਛੱਡ ਦਿੱਤਾ। ਜਿਵੇਂ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਨੇ ਨਾ, ਹੇ ਰੱਬਾ ਜੇ ਤੂੰ ਪਰਬਤ ਬਣੇ ਤਾਂ ਮੈਂ ਮੋਰ ਬਣੂੰਗਾ, ਜੇ ਤੂੰ ਹੇ ਰੱਬਾ ਅਕਾਲ ਪੁਰਖ ਚੰਦ ਬਣੇ ਤਾਂ ਮੈਂ ਚਕੋਰ ਬਣੂੰਗਾ। ਅਸੀਂ ਵੀ ਗੁਰੂ ਰਵਿਦਾਸ ਮਹਾਰਾਜ ਨੂੰ ਆਖੀਏ, ਬਾਪੂ ਜਿੱਥੇ ਤੂੰ ਰੱਖੇਂਗਾ ਅਸੀਂ ਉੱਥੇ ਹੀ ਰਹਾਂਗੇ। ਹੇ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ, ਜੇ ਤੂੰ ਕੁੱਲੀ ਦੇ ਵਿੱਚ ਰਹਿ ਕੇ ਗਿਆ ਨਾ, ਅਸੀਂ ਤੇਰਾ ਦਰ ਨਹੀਂ ਛੱਡਾਂਗੇ, ਸਾਨੂੰ ਤੇਰੀ ਕੁੱਲੀ ਵੀ ਮਨਜ਼ੂਰ ਹੈ, ਭਾਵੇਂ ਕੋਈ ਮਹਿਲਾਂ ਵਾਲੇ ਲੱਖ ਬਾਜਾਂ ਮਾਰੀ ਜਾਣ, ਬਣ ਕੇ ਤੇਰੀ ਰਹਿਣਾ, ਭਾਵੇਂ ਤੂੰ ਕੁੱਲੀ ਦੇ ਵਿੱਚ ਰੱਖ, ਭਾਵੇਂ ਕੱਖਾਂ ਦੇ ਵਿੱਚ ਰੱਖ, ਭਾਵੇਂ ਲੱਖਾਂ ਦੇ ਵਿੱਚ ਰੱਖ, ਬਣ ਕੇ ਅਸੀਂ ਤੇਰੇ ਹੀ ਰਹਿਣਾ, ਕਿਉਂਕਿ ਔਖੇ ਸਮੇਂ ਕੋਈ ਹੋਰ ਨਹੀਂ, ਗੁਰੂ ਰਵਿਦਾਸ ਨੇ ਸਾਡੀ ਬਾਂਹ ਫੜੀ ਸੀ। ਇਸੇ ਲਈ ਗੁਰੂ ਪਿਆਰੇ ਜੋ ਪ੍ਰੀਤ ਚਾਹੀਦੀ ਹੈ ਨਾ ਗੁਰੂ ਰਵਿਦਾਸ ਦੇ ਨਾਲ, ਅਕਾਲ ਪੁਰਖ ਦੇ ਨਾਲ, ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਐਸੀ ਚਾਹੀਦੀ ਹੈ ਜਿਵੇਂ ਚੰਦਰਮਾ ਤੇ ਚਕੋਰ ਦੀ ਹੈ। ਕੀ ਕਹਿੰਦੇ ਅੱਗੇ ਗੁਰੂ ਰਵਿਦਾਸ ਪਾਤਸ਼ਾਹ, ਬੜਾ ਕਮਾਲ ਦਾ ਸ਼ਬਦ ਹੈ। ਮਾਧਵੇ ਤੁਮ ਨਾ ਤੋਰੋ ਹਮ ਨਹੀਂ ਤੋਰੈ। ਮਾਧਵੇ ਆਖਿਆ ਰੱਬ ਨੂੰ, ਮਾ ਧਵ, ਇਹ ਦੋ ਸ਼ਬਦਾਂ ਤੋਂ ਬਣਿਆ। ਮਾ ਦਾ ਅਰਥ ਹੁੰਦਾ ਮਾਇਆ, ਧਵ ਦਾ ਅਰਥ ਹੁੰਦਾ ਪਤੀ। ਮਾਇਆ ਦਾ ਪਤੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਰੱਬ। ਅਕਾਲ ਪੁਰਖ ਨੂੰ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਹੇ ਅਕਾਲ ਪੁਰਖ, ਹੇ ਮਾਧੋ, ਤੁਸੀਂ ਨਾ ਸਾਡੇ ਨਾਲ ਤੋੜਿਓ ਤੇ ਤੋੜਦੇ ਅਸੀਂ ਵੀ ਨਹੀਂ। ਆਖੋ ਸਤਨਾਮ। ਕਿਉਂ ਨਹੀਂ ਤੋੜਨੀ ਅਸੀਂ ਤੇਰੇ ਨਾਲ? ਗੁਰੂ ਰਵਿਦਾਸ ਮਹਾਰਾਜ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਜੇ ਤੇਰੇ ਨਾਲ ਹੀ ਤੋੜ ਲਈ ਰੱਬਾ, ਫਿਰ ਜੋੜਾਂਗੇ ਕਿਹਦੇ ਨਾਲ? ਸਰੀਰ ਤੂੰ ਦਿੱਤਾ, ਧਰਤੀ ਤੂੰ ਦਿੱਤੀ, ਆਕਾਸ਼ ਤੂੰ ਦਿੱਤਾ, ਹਵਾ ਤੂੰ ਦਿੱਤੀ, ਆਕਸੀਜਨ ਤੂੰ ਦੇ ਰਿਹਾ ਹੈ, ਭੈਣ ਭਰਾ ਮਾਂ ਬਾਪ ਸਾਕ ਸੰਬੰਧੀ ਰਿਸ਼ਤੇਦਾਰ ਤੂੰ ਦਿੱਤੇ, ਜੇ ਤੇਰੇ ਨਾਲ ਹੀ ਤੋੜ ਲਈ ਫਿਰ ਜੋੜਾਂਗੇ ਕਿਹਦੇ ਨਾਲ?
ਇਸ ਕਰਕੇ ਹੇ ਮਾਧੋ, ਹੇ ਰੱਬਾ, ਤੂੰ ਸਾਡੇ ਨਾਲ ਨਾ ਤੋੜੀ, ਅਸੀਂ ਤੇਰੇ ਨਾਲ ਨਹੀਂ ਤੋੜਾਂਗੇ। ਜੇ ਤੇਰੇ ਨਾਲ ਹੀ ਤੋੜ ਲਈ ਫਿਰ ਕਿੱਥੇ ਜਾ ਕੇ ਜੋੜਾਂਗੇ? ਇਸ ਕਰਕੇ ਜੇ ਕਿਤੇ ਹੋਰ ਜਗ੍ਹਾ ਸਾਨੂੰ ਰੱਖੇ ਨਾ ਤੂੰ, ਹੋਰ ਕਿਤੇ ਭੇਜੇ, ਬੇਨਤੀ ਹੈ ਜਿਵੇਂ ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ, ਫਰੀਦਾ ਬਾਰ ਪਰਾਇਐ ਬੈਸਣਾ, ਸਾਈਂ ਮੁਝੈ ਨਾ ਦੇਹ, ਜੇ ਤੂੰ ਐਵੇਂ ਰੱਖਸੀ ਜਿਉ ਸਰੀਰੋਂ ਲੇਹ। ਬਾਬਾ ਫਰੀਦ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਆਖਦੇ ਨੇ, ਤੇ ਆਪਾਂ ਗੁਰੂ ਰਵਿਦਾਸ ਮਹਾਰਾਜ ਨੂੰ ਕਹਿੰਦੇ ਆ, ਹੇ ਗੁਰੂ ਰਵਿਦਾਸ ਮਹਾਰਾਜ, ਸਾਨੂੰ ਤੂੰ ਆਪਣੇ ਬਣਾ ਕੇ ਰੱਖੀ, ਜੇ ਕਿਸੇ ਹੋਰ ਦੇ ਬਣਾਉਣਾ ਨਾ ਫਿਰ ਇੱਕ ਕੰਮ ਕਰਦੀ, ਕਿਹੜਾ? ਸਾਡੀ ਸਰੀਰ ਦੇ ਵਿੱਚੋਂ ਜਿੰਦ ਹੀ ਕੱਢ ਲਈ, ਆਖੋ ਸਤਨਾਮ। ਸਰੀਰ ਦੇ ਵਿੱਚੋਂ ਸਵਾਸ ਹੀ ਕੱਢ ਲਈ ਜੇ ਹੋਰ ਕਿਤੇ ਬਿਠਾਉਣਾ, ਜੇ ਬੈਠਣਾ ਤਾਂ ਤੇਰੇ ਦਰ ਤੇ ਹੀ ਬੈਠਣਾ। ਧੰਨ ਨੇ ਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਸਤਿਗੁਰ ਕਿਰਪਾ ਕਰਨ ਸਾਨੂੰ, ਵੇਖੋ ਕਿਵੇਂ ਰੱਬ ਨਾਲ ਜੋੜਦੇ ਨੇ। ਇਕੱਲੇ ਜੋੜੇ ਹੀ ਨਹੀਂ ਸੀ ਗੰਢਦੇ ਗੁਰੂ ਰਵਿਦਾਸ ਪਾਤਸ਼ਾਹ, ਜਿਹੜਾ ਚਲੇ ਜਾਂਦਾ ਸੀ ਰੱਬ ਨਾਲ ਵੀ ਗੰਢਦੇ ਸੀ। ਕਿਵੇਂ ਗੰਢਦੇ ਸੀ? ਆ ਮਿੱਠੇ ਮਿੱਠੇ ਸ਼ਬਦ ਸੁਣਾ ਕੇ। ਕੀ ਕਹਿੰਦੇ ਨੇ ਗੁਰੂ ਰਵਿਦਾਸ ਮਹਾਰਾਜ? ਹੇ ਰੱਬਾ, ਤੂੰ ਨਾ ਸਾਡੇ ਨਾਲੋਂ ਤੋੜੀ ਤੇ ਤੋੜਦੇ ਅਸੀਂ ਵੀ ਨਹੀਂ ਤੇਰੇ ਨਾਲੋਂ। ਇੱਥੇ ਰਹਾਉ ਵਾਲਾ ਬੰਦ ਆ ਜਾਂਦਾ ਹੈ। ਅੱਗੇ ਸਤਿਗੁਰ ਕਹਿੰਦੇ, ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਰੱਬਾ ਜੇ ਤੂੰ ਦੀਵਾ ਬਣ ਜਾਵੇਂ ਨਾ, ਅਸੀਂ ਦੀਵਾਲੀ ਤੇ ਬਾਲ ਕੇ ਹਟੇ ਆ ਨਾ ਦੀਵੇ, ਗੁਰੂ ਰਵਿਦਾਸ ਕਹਿੰਦੇ ਜੇ ਤੂੰ ਦੀਵਾ ਬਣ ਜਾਵੇਂ, ਮੈਂ ਦੀਵੇ ਦੇ ਵਿੱਚ ਬੱਤੀ ਬਣ ਕੇ ਬੈਠੂੰ। ਕਿਉਂ? ਮੈਂ ਜਿੱਥੇ ਵੀ ਤੂੰ ਹੋਏਗਾ ਤੇਰੇ ਨਾਲ ਹੀ ਮੱਚੂੰ। ਆਖੋ ਸਤਨਾਮ। ਬਣ ਕੇ ਤੇਰੀ ਰਹਿਣਾ, ਭਾਵੇਂ ਤੂੰ ਮਚਾ ਦੇਈਂ, ਜੇ ਤੂੰ ਦੀਵਾ ਬਣ ਗਿਆ ਮੈਂ ਵੀ ਬੱਤੀ ਬਣ ਕੇ ਨਾਲ ਮੱਚੂੰ ਤੇਰੇ, ਤੇਰਾ ਦਰ ਨਹੀਂ ਜੇ ਛੱਡਣਾ। ਜੋ ਤੁਮ ਤੀਰਥ, ਜੇ ਤੂੰ ਤੀਰਥ ਬਣ ਗਿਆ ਨਾ, ਮੈਂ ਵੀ ਫਿਰ ਯਾਤਰੀ ਬਣ ਜਾਣਾ, ਆਊਂ ਤੇਰੇ ਕੋਲ ਹੀ ਯਾਤਰਾ ਕਰਨ। ਆਖੋ ਸਤਨਾਮ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਇਹ ਸੱਚੀ ਪ੍ਰੀਤ ਹੈ ਗੁਰੂ ਰਵਿਦਾਸ ਕਹਿੰਦੇ ਜਿਹੜੀ ਅਸੀਂ ਤੇਰੇ ਨਾਲ ਜੋੜੀ ਹੋਈ ਹੈ। ਅਸੀਂ ਕੋਈ ਤੇਰੇ ਨਾਲ ਧੋਖਾ ਨਹੀਂ ਕਰਨਾ, ਤੇਰਾ ਦਰ ਛੱਡ ਕੇ ਨਹੀਂ ਜਾਣਾ। ਇਹ ਸੱਚੀ ਪ੍ਰੀਤ ਹੈ ਜਿਹੜੀ ਅਸੀਂ ਤੇਰੇ ਨਾਲ ਜੋੜੀ ਹੈ। ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿੱਡੀ ਕਮਾਲ ਦੀ ਗੱਲ ਕਹਿ ਗਏ ਗੁਰੂ ਰਵਿਦਾਸ, ਕਿੱਡੀ ਕਮਾਲ ਦੀ। ਜੇ ਬਾਪੂ ਤੇਰੇ ਨਾਲ ਲਾਈ ਆ ਨਾ ਅਸੀਂ, ਤਾਂ ਦੁਨੀਆ ਨਾਲੋਂ ਤੋੜ ਲਈ ਅਸੀਂ। ਕਿਸੇ ਗੁਰੂ ਪੀਰ ਪੈਗੰਬਰ ਜਿੰਨੇ ਮਰਜ਼ੀ ਬਾਜਾਂ ਮਰੀ ਜਾਣ, ਅਸੀਂ ਨਹੀਂ ਜਾਂਦੇ। ਹੇ ਗੁਰੂ ਰਵਿਦਾਸ ਤੇਰੇ ਦਰ ਤੋਂ ਬਿਨਾਂ, ਹੇ ਅਕਾਲ ਪੁਰਖ ਤੇਰੇ ਦਰ ਤੋਂ ਬਿਨਾਂ ਹੋਰ ਕਿਤੇ ਸਿਰ ਨਹੀਂ ਝੁਕਾਉਂਦੇ। ਆਖੋ ਸਤਨਾਮ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੇ ਤੇਰੇ ਨਾਲ ਜੋੜੀ ਹੈ ਨਾ, ਤਾਂ ਅਸੀਂ ਬਾਕੀਆਂ ਨਾਲੋਂ ਤੋੜ ਲਈ। ਰੱਬਾ ਬਸ ਕਿਰਪਾ ਕਰੀਂ, ਆਪਣੇ ਬਣਾ ਕੇ ਰੱਖੀਂ, ਕਿਉਂਕਿ ਸਾਡੀ ਪ੍ਰੀਤ ਹੀ ਤੇਰੇ ਨਾਲ ਹੈ।
ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸਿਉ ਠਾਕੁਰ ਔਰ ਨਾ ਦੇਵਾ। ਗੁਰੂ ਰਵਿਦਾਸ ਮਹਾਰਾਜ ਫੇਰ ਕਹਿੰਦੇ ਨੇ, ਕਹਿੰਦੇ ਮੈਂ ਜਿੱਥੇ ਜਾਂਦਾ ਉੱਥੇ ਹੀ ਤੂੰ ਐ। ਸੱਜੇ ਵੇਖਦਾ ਤੂੰ ਐ, ਖੱਬੇ ਵੇਖਦਾ ਤੂੰ ਐ, ਸਾਹਮਣੇ ਵੇਖਦਾ ਤੂੰ ਐ, ਉੱਪਰ ਵੇਖਦਾ ਤੂੰ ਐ, ਥੱਲੇ ਵੇਖਦਾ ਤੂੰ ਐ, ਜਿਹੜੀ ਜਗ੍ਹਾ ਜਾਂਦਾ ਤੂੰ ਹੀ ਤੂੰ ਐ। ਇਸ ਕਰਕੇ ਤੇਰੇ ਨਾਲ ਜੋੜੀ ਐ। ਜਹ ਜਹਾਂ ਜਾਊਂ ਤਹਾਂ ਤੇਰੀ ਸੇਵਾ, ਉੱਥੇ ਹੀ ਤੂੰ ਐ। ਤੁਮ ਸਿਉ ਠਾਕੁਰ ਔਰ ਨਾ ਦੇਵਾ, ਤੇਰੇ ਵਰਗਾ ਕੋਈ ਠਾਕੁਰ ਹੀ ਨਹੀਂ ਹੈ, ਤੇਰੇ ਵਰਗਾ ਹੋਰ ਕੋਈ ਰੱਬ ਨਹੀਂ ਹੈ। ਬੜੇ ਬਣਦੇ ਨੇ ਰੱਬ, ਪਰ ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਤੂੰ ਤਾਂ ਮਹਾਨ ਹੈ, ਤੂੰ ਧਰਤੀ ਬਣਾਈ ਹੈ, ਤੂੰ ਸੂਰਜ ਬਣਾਇਆ, ਚੰਦਰਮਾ ਬਣਾਇਆ, ਆਕਾਸ਼ ਬਣਾਏ, ਹਵਾ ਬਣਾਈ, ਮਿੱਟੀ ਬਣਾਈ, ਪਾਣੀ ਬਣਾਇਆ, ਕਿੰਨਾ ਕੁਝ ਬਣਾ ਦਿੱਤਾ। ਅੱਜ ਦੇ ਲੋਕ ਆਪਣੇ ਆਪ ਨੂੰ ਬੜੇ ਰੱਬ ਕਹਿੰਦੇ ਨੇ। ਸਵਾਦ ਤਾਂ ਤਾਂ ਆਵੇ ਜੇ ਉਹ ਇਹਦੇ ਨਾਲ ਦੀ ਇੱਕ ਧਰਤੀ ਵਿਖਾ ਕੇ ਬਣਾ ਕੇ ਵਿਖਾਉਣ। ਆਖੋ ਸਤਨਾਮ। ਕੋਈ ਹੈ ਐਸਾ ਰੱਬ? ਅਸੀਂ ਕਹਿੰਦੇ ਹਾਂ ਜੀ ਸਾਡੇ ਬਾਬਾ ਜੀ ਰੱਬ ਨੇ। ਜੇ ਰੱਬ ਨੇ ਉਹਨੂੰ ਕਹਿ ਵੀ ਇੱਕ ਸੂਰਜ ਹੋਰ ਬਣਾ ਦਿਓ, ਨਹੀਂ। ਗੁਰੂ ਰਵਿਦਾਸ ਕਹਿੰਦੇ ਨਹੀਂ ਹੋ ਸਕਦਾ। ਤੁਮ ਸਿਉ ਠਾਕੁਰ ਔਰ ਨਾ ਦੇਵਾ, ਇਹ ਤਾਂ ਰੱਬਾ ਤੂੰ ਹੀ ਹੈ ਜੋ ਐਡੀ ਵੱਡੀ ਕਾਇਨਾਤ ਬ੍ਰਹਿਮੰਡ ਸਾਜ ਕੇ ਬੈਠ ਗਿਆ, ਹੋਰ ਕੋਈ ਹੈ ਹੀ ਨਹੀਂ ਜੋ ਤਿਲ ਮਾਤਰ ਵੀ ਇੱਥੇ ਤੇਰੀ ਹੋਈ ਬਣਾਈ ਹੋਈ ਚੀਜ਼ ਵਰਗੀ ਚੀਜ਼ ਬਣਾ ਸਕੇ, ਕੋਈ ਨਹੀਂ ਹੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਤਾਈਓ ਤਾਂ ਜਹ ਜਹ ਜਾਊਂ ਤਹਾਂ ਤੇਰੀ ਸੇਵਾ, ਜਿੱਥੇ ਜਿੱਥੇ ਜਾਣਾ ਉੱਥੇ ਤੇਰੀ ਉਹ ਸੇਵਾ, ਤੇਰਾ ਹੀ ਨਾਮ ਹੈ। ਤੁਮ ਸਿਉ ਠਾਕੁਰ ਔਰ ਨਾ ਦੇਵਾ, ਤੇਰੇ ਵਰਗਾ ਹੋਰ ਦੇਵਾ ਨਹੀਂ, ਹੋਰ ਅਕਾਲ ਪੁਰਖ ਨਹੀਂ, ਹੋਰ ਰੱਬ ਨਹੀਂ, ਤੇਰੇ ਵਰਗਾ ਤਾਂ ਤੂੰ ਹੀ ਹੈ, ਹੋਰ ਤੇਰੇ ਵਰਗਾ ਕੋਈ ਨਹੀਂ। ਤੁਮਰੇ ਭਜਨ ਕਟੈ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਤੇਰੀ ਜਿਹੜੀ ਭਗਤੀ ਹੈ ਨਾ, ਤੇਰਾ ਨਾਮ ਜਪਦਾ ਵਾਹਿਗੁਰੂ, ਮੇਰੇ ਜਿਹੜੇ ਵਿਕਾਰਾਂ ਵਾਲੇ ਗਲ ਦੇ ਵਿੱਚ ਫਾਹੇ ਪਏ ਹੋਏ ਨੇ, ਫੰਦੇ ਪਏ ਹੋਏ ਨੇ, ਇਹ ਜਿਹੜੇ ਕੱਟੇ ਜਾਣਗੇ ਸਿਰਫ ਤੇ ਸਿਰਫ ਤੇਰਾ ਨਾਮ ਲੈ ਕੇ ਕੱਟੇ ਜਾਣਗੇ। ਤੁਮਰੇ ਭਜਨ, ਤੇਰਾ ਨਾਮ ਜਪ ਕੇ ਕਟੈ, ਕੱਟੇ ਜਾਂਦੇ ਨੇ, ਜਮ ਫਾਸਾ, ਜਮਾਂ ਵਾਲੇ ਜਿਹੜੇ ਫਾਹੇ ਨੇ, ਫੰਦੇ ਨੇ, ਉਹ ਕੱਟੇ ਜਾਂਦੇ ਨੇ। ਭਗਤ ਹੇਤ ਗਾਵੈ ਰਵਿਦਾਸਾ, ਇਹ ਅਕਾਲ ਪੁਰਖ ਤੇਰੀ ਭਗਤੀ ਹੇਤ ਪ੍ਰੇਮ ਨਾਲ, ਪਿਆਰ ਨਾਲ ਗੁਰੂ ਰਵਿਦਾਸ ਗਾਉਂਦੇ ਨੇ। ਦੇਖੋ ਕਿੱਡੀ ਕਮਾਲ ਦੀ ਸਤਿਗੁਰਾਂ ਨੇ ਸਾਡੇ ਸਾਹਮਣੇ ਉਦਾਹਰਨ ਰੱਖੀ ਹੈ ਕਿ ਹੇ ਮਨੁੱਖ, ਜੇ ਤੂੰ ਪ੍ਰੀਤ ਕਰਨੀ ਹੈ ਨਾ ਤਾਂ ਇਹੋ ਜਿਹੀ ਕਰ, ਜੇ ਰੱਬ ਪਰਬਤ ਬਣ ਜੇ ਤੂੰ ਮੋਰ ਬਣ ਜੀ, ਜੇ ਰੱਬ ਚੰਦ ਬਣ ਜੇ ਤੂੰ ਚਕੋਰ ਬਣ ਜੀ, ਜੇ ਰੱਬ ਤੀਰਥ ਬਣ ਜੇ ਤੂੰ ਯਾਤਰੀ ਬਣ ਜੀ, ਜੇ ਰੱਬ ਦੀਵਾ ਬਣ ਜੇ ਤੂੰ ਬੱਤੀ ਬਣ ਜੀ। ਇਹੋ ਜਿਹੀ ਪ੍ਰੀਤ ਚਾਹੀਦੀ ਹੈ, ਗੁਰੂ ਰਵਿਦਾਸ ਪਾਤਸ਼ਾਹ ਕਹਿੰਦੇ। ਸੋ ਗੁਰੂ ਪਿਆਰਿਓ, ਇਹ ਹੈ ਅਸਲੀ ਕਰਮ, ਇਹ ਹੈ ਅਸਲੀ ਧਰਮ ਜਿਹੜੀ ਅੱਜ।